ਹਾਂਜੀ, ਆਪਾਂ ਅੱਜ ਪੱਗ ਬੰਨ੍ਹਣ ਲੱਗੇ ਆ। ਵੀਡੀਓ ਤੇਜ਼ ਆ, ਸਾਰੇ ਵੇਖ ਲਓ। ਪਹਿਲਾ ਲੜ ਆਪਾਂ ਲਾਉਣ ਲੱਗੇ ਆ। ਪਹਿਲਾਂ ਪਿੰਚ ਕਰਕੇ ਐ ਵੱਟ ਪਾਈਦੇ ਆ। ਪਹਿਲਾ ਲੜ ਲਾ ਕੇ ਫਿਰ ਆਪਾਂ ਦੂਜਾ ਲੜ ਲਾਉਣਾ। ਪਹਿਲਾਂ ਉਹਨੂੰ ਇੱਕ ਇਕੱਠਾ ਕਰ ਲੈਣਾ, ਉੱਤੋਂ ਪਹਿਲਾਂ ਆਪਾਂ ਕਰਨਾ ਸਾਫ਼, ਫਿਰ ਥੱਲੋਂ ਵੱਟ ਪਾਉਣੇ ਆ, ਵੱਟ ਬਣਾਉਣੇ ਆ। ਆਪੇ ਵੱਟ ਬਣ ਜਾਣੇ, ਬਸ ਪਿੰਚ ਹੀ ਕਰਨਾ ਤੇ ਵੱਟ ਬਾਅਦ 'ਚੋਂ ਲੜ ਲਾ ਦੇਣਾ ਤੇ ਵੱਟ ਵੀ ਪੈ ਜਾਣਗੇ ਆਪਣੇ। ਹੁਣ ਆਪਾਂ ਤੀਜਾ ਲੜ ਲਾਉਣਾ, ਫਿਰ ਉਹ ਸਾਫ਼ ਉਵੇਂ ਹੀ ਕਰਨਾ, ਸਾਫ਼ ਕਰਕੇ, ਆਹ ਸਾਫ਼ ਕਰਕੇ ਤੇ ਐਂ ਵੱਟ ਬਣ ਜਾਣੇ ਆ। ਤੇ ਫਿਰ ਇਹਨਾਂ ਨੂੰ ਇਕੱਠਿਆਂ ਕਰਕੇ ਪਿੰਚ ਕਰਕੇ ਐਂ ਲਾ ਦੇਣਾ ਲੜ ਸਿੱਧੇ ਹੀ, ਤੇ ਲੜ ਸਿੱਧੇ ਸਿੱਧੇ ਬਣ ਜਾਣਗੇ। ਤੇ ਹੁਣ ਚੌਥਾ ਲੜ ਲਾਉਣਾ ਆਪਾਂ, ਫਿਰ ਉੱਤੋਂ ਸਾਫ਼ ਕਰਕੇ ਪਿੰਚ ਕਰਕੇ ਥੋੜ੍ਹਾ ਜਿਹਾ ਫਿਰ ਲੜ ਲਾ ਦੇਣਾ। ਫਿਰ ਆਪਾਂ ਹੁਣ ਪੰਜਵਾਂ ਲੜ ਲਾਉਣਾ, ਸੈਕਿੰਡ ਲਾਸਟ। ਸਾਫ਼ ਕਰ ਲੈਣਾ ਫੁੱਲ, ਸਾਫ਼ ਕਰਕੇ ਤੇ ਲਾ ਦੇਣਾ ਤੇ ਸਫਾਈ ਕਰ ਲੈਣੀ ਆ, ਸ਼ੇਪ ਬਣਾ ਲੈਣੀ ਆ। ਅਜੇ ਆਪਾਂ ਐਂਡ ਤੇ ਬਾਜ ਨਾਲ ਵੀ ਸੈੱਟ ਕਰਨੀ ਪੱਗ। ਹੁਣ ਐਂਡ ਵਾਲਾ ਲੜ ਲਾਉਣਾ, ਕਲਗੀ ਲੜ। ਪਹਿਲਾਂ ਸਿੱਧਾ ਲਾਉਣ ਲੱਗਾ ਸੀ, ਪਰ ਹੁਣ ਕਲਗੀ ਲੜ ਲਾਉਣਾ। ਜੇ ਕਲਗੀ ਲੜ ਵਧੀਆ ਲੱਗਾ ਤੇ ਕਮੈਂਟ 'ਚ ਜ਼ਰੂਰ ਦੱਸਿਓ। ਹੁਣ ਆਪਾਂ ਫਾਈਨਲ ਲੁੱਕ ਵਿਖਾਉਣੀ ਤੁਹਾਨੂੰ ਸਫਾਈ ਕਰਕੇ। ਆਹ ਸਫਾਈ ਕਰ ਲਈ ਹੈ ਜੀ, ਫਾਈਨਲ ਲੁੱਕ ਆ। ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਤੇ ਹੋਰ ਵੀਡੀਓ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਹੁਣ ਆਪਾਂ ਮਿਲਦੇ ਹਾਂ ਅਗਲੀ ਵੀਡੀਓ 'ਚ। ਬਾਏ।